ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਮੇਰੇ ਚੈਨਲ Kamal Punjabi Virsa ਤੇ। ਤਾਂ ਮੈਂ ਅੱਜ ਦੀ ਵੀਡੀਓ ਦੇ ਵਿੱਚ ਚੱਲੀ ਹਾਂ ਆਪਣੇ ਨਾਨਕੇ। ਸੋ ਰਸਤੇ ਦੇ ਵਿੱਚ ਛੋਟਾ ਜਿਹਾ ਇੱਕ ਸਾਡਾ ਸਟੇਸ਼ਨ ਆਉਂਦਾ ਸਮਰਾਲੇ ਦਾ, ਉਹ ਦਿਖਾਉਂਗੀ ਤੇ ਮੈਂ ਆਪਣੇ ਨਾਨਕੇ ਦਿਖਾਉਣੀ। ਮੇਰੇ ਨਾਨਕੇ ਬਹੁਤ ਨੇੜੇ ਹੀ ਨੇ। ਸੋ ਅੱਜ ਮੀਂਹ ਵੀ ਪੈ ਗਿਆ, ਮੌਸਮ ਬਹੁਤ ਵਧੀਆ ਹੈ ਤੇ ਅਸੀਂ ਸਾਰੇ ਕਜ਼ਨ ਮਿਲ ਕੇ, ਮੇਰਾ ਭਰਾ, ਮੇਰੀ ਭਾਬੀ, ਮੇਰੀ ਕਜ਼ਨ ਤੇ ਉਹਨਾਂ ਦੇ ਬੱਚੇ ਮਿਲ ਕੇ ਅਸੀਂ ਚੱਲੇ ਹਾਂ ਮੇਰੇ ਨਾਨਕੇ, ਉਹ ਵੀ ਸਕੂਟੀ ਤੇ। ਤੇ ਰਸਤੇ 'ਚ ਤੁਹਾਨੂੰ ਦਿਖਾਉਣੇ ਆ। ਅਸੀਂ ਪੂਰੇ ਪੰਗੇ ਲੈ ਕੇ ਜਾਵਾਂਗੇ, ਪੂਰਾ ਮਜ਼ਾ ਲੈ ਕੇ। Stay tuned. ਹੁਣ ਸਾਰੇ ਜਾਣੇ ਚੱਲੇ ਆ ਰੇਲਵੇ ਸਟੇਸ਼ਨ ਤੇ, ਕਿਉਂਕਿ ਉੱਥੇ ਬਹੁਤ ਜ਼ਿਆਦਾ ਸੋਹਣਾ ਵਿਊ ਆ ਤੇ ਮੈਂ ਰੀਲਸ ਬਣਾਉਣੀਆਂ ਸੀ, ਫੋਟੋਗ੍ਰਾਫ ਕਲਿੱਕ ਕਰਨੀਆਂ ਸੀ। ਔਰ ਸਾਡੇ ਸਮਰਾਲੇ ਦਾ ਜਿਹੜਾ ਰੇਲਵੇ ਸਟੇਸ਼ਨ ਆ, ਬਹੁਤ ਜ਼ਿਆਦਾ ਸਾਫ਼ ਸੁਥਰਾ, ਤੁਹਾਨੂੰ ਵੀ ਦਿਖਾਉਣੇ ਆ। ਤੇ ਦੇਖੋ, ਸਾਡੇ ਘਰ ਦੇ ਬਿਲ ਸਾਡੇ ਘਰ ਦੇ ਨਾ ਬਿਲਕੁਲ ਕੋਲ ਆ, ਤੁਹਾਨੂੰ ਦਿਖਾਉਣੇ ਆ। ਅਸੀਂ ਸਾਰੇ ਚੱਲੇ ਆ। ਚਲੋ ਚਲੋ ਚਲੋ, ਜਿਹਨੇ ਜਿਹਨੇ ਜਾਣਾ ਛੇਤੀ ਕਰੋ।
ਵਲੌਗ ਬਣਾ ਰਹੀ ਹੈ ਸੀਰਤ।
ਚਲੋ ਰੇਲਵੇ ਸਟੇਸ਼ਨ ਤੇ, let's go. ਚਲੋ ਜੀ, ਅਸੀਂ ਚੱਲੇ ਸਕੂਟੀ ਤੇ। I don't know ਕਿ ਆਵਾਜ਼ ਆਉਂਦੀ ਹੈ ਕਿ ਨਹੀਂ ਆਉਂਦੀ ਹੈਗੀ India ਦੇ ਵਿੱਚ, ਪਰ ਮੈਨੂੰ ਸਕੂਟੀ ਤੇ ਘੁੰਮਣਾ ਬਹੁਤ ਜ਼ਿਆਦਾ ਪਸੰਦ ਆ।
ਅਸੀਂ ਜਾਣਾ ਰੇਲਵੇ ਸਟੇਸ਼ਨ ਤੇ ਚੜਨ।
ਕੈਨੇਡਾ ਦੇ ਵਿੱਚ ਤੇ ਆਸਟ੍ਰੇਲੀਆ ਦੇ ਵਿੱਚ ਮੈਂ ਇਹ ਚੀਜ਼ਾਂ ਬਹੁਤ ਮਿਸ ਕਰਦੀ ਆ। ਕੁਛ ਅੱਜ ਮੌਸਮ ਇੰਨਾ ਵਧੀਆ ਆ, ਠੰਡਾ ਪਿਆ ਹੈ, ਬਹੁਤ ਵਧੀਆ ਦਿਨ, ਅਸੀਂ ਘੁੰਮਣ ਨਿਕਲੇ ਆ। ਇਹ ਹੈ ਸਾਡੇ ਸਮਰਾਲੇ ਦਾ ਰੇਲਵੇ ਸਟੇਸ਼ਨ। ਸ਼ਾਂਤੀ ਬਹੁਤ ਹੁੰਦੀ ਹੈ ਵੈਸੇ, ਕਿ ਜ਼ਿਆਦਾ ਰਸ਼ ਨਹੀਂ ਹੁੰਦਾ ਇੱਥੇ। ਮੈਨੂੰ ਲੱਗਦਾ ਸਮਰਾਲੇ ਦਾ ਸਟੇਸ਼ਨ ਨੂੰ ਨਿਊਜ਼ 'ਚ ਵੀ ਆਈ ਸੀਗੀ ਇਹ ਵਾਲੀ ਰਿਪੋਰਟ ਵੀ ਸਮਰਾਲੇ ਦਾ ਜਿਹੜਾ ਸਟੇਸ਼ਨ ਆ, ਉਹ ਬਹੁਤ ਜ਼ਿਆਦਾ ਸਾਫ਼ ਸੁਥਰਾ ਹੈ, ਇੱਥੇ ਫੁੱਲ ਬੂਟੇ ਬਹੁਤ ਜ਼ਿਆਦਾ ਨੇ। ਤਾਂ ਮਤਲਬ ਹਾਂ, ਇਹ ਚੀਜ਼ ਤਾਂ ਹੈਗੀ ਆ ਕਿ ਮੈਂ ਜਿੰਨੇ ਵੀ ਦੇਖੇ ਨੇ ਸਟੇਸ਼ਨ, ਉਹਨਾਂ 'ਤੇ ਗੰਦ ਬਹੁਤ ਜ਼ਿਆਦਾ ਹੁੰਦਾ। ਨਹੀਂ, ਸਾਡੇ ਬਹੁਤ ਜ਼ਿਆਦਾ ਵਧੀਆ ਸਾਫ਼ ਸੁਥਰਾ ਹੈ ਤੇ ਜਿਹੜੇ ਫੁੱਲ ਬੂਟੇ ਆ, ਉਹ ਬਹੁਤ ਜ਼ਿਆਦਾ ਲਾਏ ਹੋਏ ਨੇ। ਔਰ ਨਹੀਂ ਨਾਰਮਲ ਸਮੈਲ ਵੀ ਬਹੁਤ ਹੁੰਦੀ ਆ, ਉਹ ਵੀ ਨਹੀਂ ਹੈਗੀ। ਸਫਾਈ ਸੱਚੀ ਬਹੁਤ ਜ਼ਿਆਦਾ ਆ।
ਵੀ ਖੂਨ ਨਹੀਂ ਹੈਗਾ ਤੇਰਾ, ਖੂਨ ਨਾ ਚੱਲਦਾ।
ਮੈਂ ਲੈ ਲਈ ਅਸੀਂ ਬੇਲਪੂਰੀ।
ਚਲੋ ਚੱਲੀਏ।
ਅਹ ਸੀਰਤ ਕਿਹੜਾ ਗਾਣਾ ਸੁਣਾਉਂਦੀ ਸੀ? ਮੈਂ ਤਾਂ ਟ੍ਰੇਨ ਪੇ ਜਾ ਰਹੀ ਥੀ, ਅੱਗੇ
ਮੇਰੀ ਖਾ ਰਹੀ ਥੀ।
ਭੇਲਪੂਰੀ ਖਾ ਰਹੀ ਥੀ। ਅਸੀਂ ਸਪੈਸ਼ਲ ਆਪਣੇ ਰੇਲਵੇ ਸਟੇਸ਼ਨ ਤੇ ਵਲੌਗ ਬਣਾਉਣ ਆਏ ਆ ਤੇ ਫੋਟੋਗ੍ਰਾਫਸ ਖਿੱਚਣ ਆਏ ਆ। ਪਹਿਲਾਂ ਇੰਨੀ ਸੋਹਣੀ ਥੋੜੀ ਠੰਡਕ ਜਿਹੀ ਸੀ, ਹੁਣ ਗਰਮੀ ਹੋ ਗਈ ਆ ਦੁਬਾਰਾ ਜ਼ਿਆਦਾ।
ਬੱਚਿਆਂ ਨੂੰ ਵੀ ਔਖਾ ਹੋ ਰਿਹਾ, ਬਸ ਭਿੱਜੇ ਪਏ ਨੇ ਗਰਮੀ ਨਾਲ।
ਪਰ ਹਾਂ, ਅਸੀਂ ਇੱਥੇ ਆ ਕੇ ਬੇਲਪੂਰੀ ਖਾ ਲਈ ਆ।
ਆ ਜਾਓ, ਟ੍ਰੇਨ ਆ ਗਈ।
ਟ੍ਰੇਨ ਆ ਗਈ, ਟ੍ਰੇਨ ਆ ਗਈ ਹੈ।
ਟ੍ਰੇਨ ਆ ਗਈ, ਟ੍ਰੇਨ ਦਿਖਾ ਦਿਓ ਬੱਚਿਆਂ ਨੂੰ।
ਮਨਦੀਪ, ਸੀਰਤ ਨੂੰ ਕਹੀਂ ਇੱਧਰ ਰਹੇ।
ਮੂਹਰੇ ਮੈਨੂੰ ਲੱਗਦਾ ਰਸਤਾ ਬੰਦ ਆ ਕਿਉਂਕਿ ਦਰਖਤ ਗਿਰ ਗਿਆ।
ਨਹੀਂ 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 ਨਹੀਂ, ਐਵੇਂ ਆ, ਥੱਲੇ ਤੇ ਨੰਗ ਹੋ ਜਾਣਾ।
ਥੱਲੇ ਚ ਨਿਕਲ ਹੋ ਜਾਊਗਾ। ਇਹ ਵੱਢ ਤਾਂ ਕਿਸੇ ਨੇ ਕਿ ਗਿਰ ਗਿਆ?
ਗਿਰ ਗਿਆ ਹੋਣਾ ਹੈ ਉਹ ਆ।
ਚੱਲ ਅੱਜ ਮਨਦੀਪ ਦੀ ਡਰਾਈਵਰੀ ਦੇਖਦੇ ਆ।
ਨਹੀਂ, ਰਸਤਾ ਬੰਦ ਆ, ਉਹ ਉਧਰੋਂ ਦੀ ਹੈਗਾ ਸੱਚ।
ਮਨਦੀਪ ਮੈਨੂੰ ਉਤਾਰ ਦੇ, ਮੈਨੂੰ ਡਰ ਲੱਗਦਾ।
ਤੂੰ ਟੇਕ ਕੇ ਥੱਲੇ ਹੋ ਜਾ ਬਸ।
ਆਈ ਆਈ ਆਈ, ਸਿਰ ਸਿਰ ਸਿਰ। ਅੱਛਾ, ਸਾਰਾ ਰਸਤਾ ਬੰਦ ਆ।
ਉਧਰ ਨੂੰ ਮੈਂ ਵੀ ਉਧਰ ਸੀ।
ਚੱਲ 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 ਚੱਲ।
ਹਾਂ, ਤੁਸੀਂ ਖੇਚੇ ਨਾ ਕਰ ਦਿਓ।
ਮਨਦੀਪ, ਚੱਲ ਜਾਂਗੇ ਆਪਾਂ, ਚੜ ਜਾਂਗੇ।
ਹਾਂ, ਨਹੀਂ,
ਉੱਤਰ ਤਾਂ ਨਹੀਂ ਮੈਂ। ਇਹ ਆ ਗਿਆ ਮੇਰੇ ਨਾਨਕਿਆਂ ਦਾ ਘਰ। ਇਹ ਮੋਟਰ ਤੇ ਰਹਿੰਦੇ ਨੇ ਮੇਰੇ ਨਾਨਕੇ ਨੇ ਜਿਹੜੇ। ਅੱਧੇ ਮਾਮਾ ਜੀ ਹੋਣੀ ਮੇਰੇ ਪਿੰਡ ਰਹਿੰਦੇ ਨੇ, ਅੱਧੇ ਰਹਿੰਦੇ ਨੇ ਮੋਟਰ ਤੇ। ਅੱਜ ਆਏ ਹਾਂ ਅਸੀਂ ਮੋਟਰ ਵਾਲੇ ਮਾਮਾ ਜੀ ਹੋਣਾ ਦੇ ਘਰੇ। ਮੇਰੇ ਨਾਨਕੇ ਸਿਰਫ ਤਿੰਨ ਕਿਲੋਮੀਟਰ ਤੇ ਨੇ, ਪਿੰਡ ਬਿਲਕੁਲ ਨਾਲ ਹੀ ਹੈ ਮੇਰੇ ਨਾਨਕਿਆਂ ਦਾ।
ਪਰ ਅੱਜ ਬਹੁਤ ਦੂਰ ਲੱਗਿਆ ਦੀਦੀ।
ਤੇ ਇਸ ਕਰਕੇ ਅਸੀਂ ਸਕੂਟੀ ਤੇ ਹੀ ਆ ਗਏ ਸਾਰੇ ਜਾਣੇ,
ਵਿੱਚੋਂ ਵੀ ਤਾਂ
ਕਿਉਂਕਿ ਮੀਂਹ ਪਿਆ ਹੋਇਆ ਸੀਗਾ। ਪਹੁੰਚ ਗਿਆ ਨਾਨਕੇ।
ਦਵਿੰਦਰ ਪਿੱਛੇ ਰੁਕੀ ਡਰਦੀ। ਸਹੀ ਹੈ। ਹਮ, ਸੋਹਣੀ ਹੈ।
ਪਾਪਾ ਕਹਾ ਪੀਣਾ?
ਦੇਖ ਕਮਲ ਕਿੰਨੀ ਸੋਹਣੀ ਹੋਈ ਹੈ।
ਪਾਪਾ ਖਾ।
ਤੇਰੇ ਰੰਗ ਦਾ ਸੂਟ ਐਨ ਪੂਰਾ ਮੀਚ ਹੋਣੇ ਵਾਲਾ ਸੀ।
ਸਹੀ ਗੱਲ।
ਡੈਡੀ,
ਨਹੀਂ ਨਾ।
ਪੀਓਗੇ? ਪੀਓਗੇ?
ਜਵਾਕਾਂ ਨੇ ਬਾਏ ਬਾਏ ਗਾ ਡੌਗੀ ਨਾਲ।
ਲਓ।
ਕਰ ਕਰ।
ਤੇ ਆ ਮੈਡਮ ਹਜੇ ਫੋਨ ਤੇ।
ਮੈਂ ਤਾਂ ਹੁਣ ਚੱਕਿਆ।
ਚਲੋ, ਆਈ ਹੁੰਦਾ ਇਹ ਹੁੰਦਾ।
ਚੱਲ ਚੱਲ, ਠੀਕ ਠੀਕ। ਲੂਣ, ਮਿਰਚ, ਮਸਾਲਾ।
ਆ ਚੱਕ।
ਕਰ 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 ਹੁਣ। ਚਲੋ, ਬੰਨ ਕੇ ਬੰਨ ਕੇ।
ਇਹਨੂੰ ਕਹਿੰਦੇ ਨੇ ਨਾਨਕਿਆਂ ਦੀ ਛੁੱਟੀਆਂ ਜਾ ਕੇ ਖੇਡਣਾ।
ਲੂਣ, ਮਿਰਚ, ਮਸਾਲਾ।
ਇਹਨਾਂ ਸੋਹਣੀ ਲੱਗਦੀ।
ਆਹ ਸਾਈਡ ਤੇ ਕਰਨੇ ਹੁੰਦੇ ਹੱਥ।
ਉਹ ਟਾਈਮ ਆਪਾਂ ਨੂੰ ਗਰਮੀ ਵੀ ਨਹੀਂ ਸੀ ਲੱਗਦੀ ਇੰਨੀ, ਹਨਾ?
ਹਾਂ, ਲੁਕਾਉਣ ਮੇਰੇ ਤੋਂ ਬਚਾਉਣਾ ਹੁੰਦਾ, ਠੀਕ ਹੈ।
ਸਹੀ ਗੱਲ, ਉਦੋਂ ਨਹੀਂ ਸੀ ਕਹਿਣਾ।
ਉਦੋਂ ਹੁੰਦੀ ਵੀ ਨਹੀਂ ਸੀਗੀ ਇੰਨੀ।
ਲੂਣ, ਮਿਰਚ, ਮਸਾਲਾ।
ਨਹੀਂ ਸੀ ਹੁੰਦੀ ਭਾਈ।
ਫੇਰ ਲਗਾਉਣਾ ਪਹਿਲਾਂ
ਹੁਣ ਬਾਡੀ ਹੀ ਏਦਾਂ ਦਾ ਸੀ।
ਪਹਿਲਾਂ ਪਹਿਲਾਂ ਬਚਾਉਣਾ ਹੁੰਦਾ। ਲੂਣ, ਮਿਰਚ, ਮਿਰਚ,
ਮੈਡਮ ਜੀ ਨਿਕਲੇ ਫੋਨ ਚ।
ਆਲੂ ਜੀ ਰੱਖ ਪੈਸੇ।
ਮਸਾਲਾ। ਉਹ ਅੱਛਾ, ਮਸਾਲਾ ਵਿੱਚ ਰਹਿ ਗਿਆ ਸੀ।
ਇਹ ਕਿਹੜਾ ਹੈ? ਓ ਮਾਈ ਗॉड, ਇਹ ਵੀ ਮੂਵੀ ਕਦੋਂ ਜੱਟ
ਉਹ ਰਬੜ ਲੱਗ ਗਿਆ। ਚਲ।
ਲੱਗ ਗਈ ਜੱਟ ਐਂਡ ਜੂਲੀਅਟ ਥ੍ਰੀ ਲੱਗ ਗਈ।
ਕੱਲ ਜਾਂ ਪਰਸੋਂ ਚੱਲਾਂਗੇ। ਵੈਸੇ ਵੀ ਸਮਰਾਲਾ ਤਿੰਨ ਦਿਨ ਹੀ ਬੰਦ ਆ ਹੁਣ।
ਤਿੰਨ ਦਿਨ ਲਈ ਗਰਮੀਆਂ ਛੁੱਟੀਆਂ ਨੀ।
ਹੋ ਯਾਰ, ਘਰੇ ਗੱਲ ਕਰੇ।
ਤਿੰਨ ਦਿਨ ਹੀ
ਬਾਣੀ ਤਾਂ ਚਾਰਟ ਲੈ ਕੇ ਜਾਣਾ ਦੀ ਸਮਾਨ ਸਾਰਾ, ਕਾਪੀ ਵੀ ਨੀ।
ਅੱਖਾਂ ਬੰਦ ਕਰ ਲੈ ਮੇਰਾ।
ਖੰਨਾ ਤਾਂ ਨਹੀਂ ਬੰਦ ਹੋਈ?
ਕਿਹੜੀ ਨਹੀਂ
ਖੰਨੇ ਤਾਂ ਦੇ ਕੀ ਸਕਦੇ ਆ।
ਖੰਨੇ ਅੱਗੇ ਹੁੰਦੀਆਂ ਨੇ ਥੋੜੀਆਂ, ਮਤਲਬ ਅਗਲੇ ਨੈਕਸਟ ਵੀਕ ਦੀਆਂ ਹੋਣਗੀਆਂ ਮੇਬੀ।
ਦੇਖੀ।
ਬਾਕੀ ਮੈਨੂੰ ਪਤਾ ਨਹੀਂ ਸ਼ਾਇਦ।
ਉੱਥੇ ਚੈੱਕ ਕਰ ਲਿਓ ਨਾ।
ਚੱਲਾਂਗੇ ਦੇਖਣ।
ਸਮਾਲਾ।
ਸਹੀ ਗੱਲ। ਤਾਂ ਹੀ ਨਾ ਕੁਛ ਹੋਰ ਮੰਗ ਲੈਂਦੇ।
ਆ ਚੱਕੋ ਸਭ ਤੋਂ ਪਹਿਲਾਂ।
ਦਵਿੰਦਰ, ਇਹ ਕਹਿੰਦਾ ਮੈਨੂੰ ਜ਼ਿਆਦਾ ਭੁੱਖ ਲੱਗੀ ਆ।
ਠੀਕ ਹੈ। ਅੱਛਾ, ਗੋਲ ਹੈ।
ਇਹ ਤਾਂ ਘਰੇ ਸਹੁਰਿਆਂ ਦੀ ਪੀ ਜਾਂਦਾ।
ਇਹ ਤਾਂ ਨਹੀਂ ਹੈਗਾ ਵੀ ਤੂੰ ਸਾਰਿਆਂ ਦੀ ਪੀ ਲੇਗਾ।
ਬਸ।
ਵੀ ਉਹ ਕੱਪ 'ਚ ਪੀਂਦੀ ਆ,
ਸਕੂਟਰੀ ਦੇ ਵਿੱਚ ਪਿਆ
ਉਹ ਚਾਬੀ ਲੈ ਲਾ।
ਦੂਸਰੇ ਕੱਪ 'ਚ ਪੀ ਲੈਂਦੀ ਆ।
ਬਸ ਮੰਮੀ ਚਾਹ ਹੀ ਦੇ ਦੇ।
ਗਗਨ ਤੋਂ ਵਿਚਾਰ ਤੋਂ ਕੰਮ ਕਰਾਈ ਜਾਂਦੇ ਨੇ। ਸਮਰਾਲੇ ਆਉਂਦਾ ਜਦ ਵੀ ਗਗਨ ਆ ਲਿਆ ਦੇ, ਗਗਨ ਆ ਲਿਆ ਦੇ ਘਰੇ।
ਨਹੀਂ, ਉਹਦੀ ਚਾਬੀ ਉਹਦੇ ਵਿੱਚ ਘਰੇ ਵੀ ਤੂੰ ਬਾਈਕ ਦੀ ਚਾਬੀ ਦਿੱਤੀ ਮੈਂ ਕਿਹਾ ਜਨਰੇਟਰ ਚੱਲਿਆ ਕਿਤੇ।
ਅੱਛਾ, ਮੈਂ ਡਰ ਗਈ ਸੀ।
ਉਹ ਟ੍ਰੇਨ ਆ ਗਈ, ਦੇਖਣੇ ਆ।
ਕੋਈ ਨਾ, ਬਹੁਤ ਨੇ, ਬਹੁਤ ਨੇ ਟ੍ਰੇਨਾਂ।
ਚਾਹ ਪੀ ਲਾ, ਫਿਰ ਦੇਖਣ ਜਾਂਦੇ ਆ। ਫਿਰ ਪੁੱਤ ਦੇਖਣ ਜਾਂਦੇ ਆ ਕੋਠੇ ਚੜ੍ਹ ਕੇ, ਪਹਿਲਾਂ ਚਾਹ ਪੀ ਲਾ।
ਉੱਥੇ ਤੇ ਜਾ ਕੇ।
ਆ ਮੇਰੀ ਚਾਹ ਨਹੀਂ ਤੇ ਮੇਰੀ ਚਾਹ ਹੈ, ਕੋਈ ਨਹੀਂ।
ਮੈਂ ਕਹਿੰਦੀ ਟਾਈਮ ਚਾਬੂ ਮਾਰ ਕੇ ਬੜੀ।
ਦੀਦੀ ਨੂੰ ਜਾਣਾ ਪਊਗਾ। ਦੀਦੀ, ਸਕੂਟਰੀ ਦਾ ਤੁਹਾਨੂੰ ਆ ਪਤਾ, ਇਹ ਤਾਂ ਹੁਣ ਤੱਕ ਸਾਨੂੰ ਨੀ ਡਿੱਗੀ ਖੋਲਣੀ ਆਈ।
ਸਹੀ ਗੱਲ, ਮੈਂ ਤੈਨੂੰ ਪਤਾ ਕੀ ਹੋਇਆ? ਮੈਂ ਨਾ ਮੈਂ ਨਵੇਂ ਪਹਿਲੀ ਦਿਨ ਨਾ ਕਟਾਣਾ ਸਾਹਿਬ ਲੈ ਗਈ, ਜਦੋਂ ਮੈਂ ਹਲੇ ਆਈਓ ਆਈ ਸੀਗੀ ਕੈਨੇਡਾ, ਦੋ ਕੁ ਦਿਨ ਹੋਏ ਸੀ ਆਈ ਨੂੰ ਹਨਾ।
ਜਿੱਦਣ ਮੈਂ ਦੱਸਦੀ ਆ। ਹੂੰ ਹੂੰ।
ਮੈਂ ਨਾ ਕੱਲੀ ਕਟਾਣਾ ਸਾਹਿਬ ਲੈ ਗਈ ਭਾਈ, ਉੱਥੇ ਨਾ ਮੈਂ ਤੋਂ ਡਿੱਗੀ ਨਾ ਖੁੱਲੇ ਹਨਾ, ਉੱਪਰੋਂ ਦੀ ਸਕੂਟਰੀ ਨਵੀਂ, ਨੰਬਰ ਨਾ ਹਨਾ। ਭਾਈ ਨੂੰ ਵੀ ਮੈਂ ਪੁੱਛਿਆ ਤੇ ਦੋ ਜਾਣਿਆਂ ਨੂੰ ਮੈਂ ਕਿਹਾ ਵੀ ਹਨਾ ਡਿੱਗੀ ਖੋਲ ਦੋਗੇ ਤੁਸੀਂ? ਭਾਈ ਪਤਾ ਮੈਨੂੰ ਕੀ ਕੀ ਪੁੱਛਣ ਲੱਗ ਗਿਆ, ਭਾਈ ਤੁਸੀਂ ਕਿਹੜੇ ਪਿੰਡੋਂ ਆਏ ਹੋ? ਉਹਨੇ ਐ ਹੋ ਗਿਆ ਵੀ ਕਿਤੇ ਚੋਰੀ ਦੀ ਤਾਂ ਨਹੀਂ ਚੱਕੀ ਫਿਰਦੀ ਹੈ ਸਕੂਟਰੀ, ਜਿਹਨੂੰ ਖੋਲਣੀ ਵੀ ਨਹੀਂ ਆਉਂਦੀ ਹੈਗੀ, ਉੱਪਰੋਂ ਦੀ ਨੰਬਰ ਵੀ ਨੀ ਲੱਗਿਆ।
ਮੈਂ ਦੀਦੀ ਸਕੂਲ 'ਚ
ਫਿਰ ਮੈਨੂੰ ਪਤਾ ਕੀ ਕਿਹਾ? ਮੈਂ ਕਿਹਾ ਅੰਕਲ ਇਹਨਾਂ ਨੇ ਦੋ ਦਿਨ ਪਹਿਲਾਂ ਹੀ ਖਰੀਦੀ ਹੈ, ਮੈਨੂੰ ਇਹਦੇ ਹਿਸਾਬ ਜਿਹਾ ਨਹੀਂ ਹੈਗਾ। ਅਗਲਾ ਵੀ ਚਲਾਉਣ ਦਾ ਹਿਸਾਬ ਹੈਗਾ।
ਆਪਣੀ ਖੁੱਲਦੀ ਵੀ ਉਹ ਔਖੀ ਆ।
ਹਾਂ, ਅੱਜ ਕੱਲ ਉਹ ਆ ਗਈ ਹੈ ਨਾ ਅੱਗੋਂ ਵੀ ਚਾਬੀ।
ਮੈਂ ਸਕੂਲ 'ਚ ਬਾਣੀ ਦੇ ਸਕੂਲ 'ਚ ਲਿਫਾਫਾ ਮੰਗਿਆ ਮੈਡਮਾਂ ਤੋਂ, ਇਹ ਬੋਸ ਲਈ ਮੈਨੂੰ ਸ਼ਰਮ ਆਵੇ।
ਮੈਂ ਵੀ ਉਦੋਂ ਪਤਾ ਡਿੱਗੀ ਤਾਂ ਹੀ ਖੋਲਣੀ ਸੀ, ਗੁਰਦੁਆਰਾ ਸਾਹਿਬ ਗਈ ਨਾ, ਕਾਟਨ ਦੀ ਚੁੰਨੀ ਲੈ ਗਈ ਸੀਗੀ ਵੀ ਡਿੱਗੀ 'ਚ ਰੱਖ ਦੇਣੀ ਆ।
ਹੂੰ।
ਫਿਰ ਮੈਂ ਮੂਹਰੇ ਤੁਹਾਨੂੰ ਜਗ੍ਹਾ ਕਰਕੇ ਰੱਖੀ, ਮੈਂ ਕਿਹਾ ਸ਼ੁਕਰ ਆ ਵਾਪਸੀ ਤੇ ਮਿਲ ਵੀ ਜਾਵੇ। ਜੋਤੀ, ਤੈਨੂੰ ਅਸੀਂ ਬਹੁਤ ਮਿਸ ਕਰਦੇ ਪਏ ਆ। ਜਦੋਂ ਹੁਣ ਤੂੰ ਆਏਂਗੀ, ਅਸੀਂ ਉਦੋਂ ਆਵਾਂਗੇ। ਜੋਤੀ, ਤੇਰੀ ਚਾਹ ਆ, ਇੱਕ ਕੱਪ ਜੋਤੀ ਦਾ ਪਿਆ ਜੋਤੀ ਲੈ ਕੇ। ਅਸੀਂ ਤੈਨੂੰ ਸਮਝਿਆ ਵੀ ਤੂੰ ਸਾਡੇ ਨਾਲ ਹੀ ਆ। ਦੇਖ ਜੋਤੀ, ਚਾਹ ਰੱਖੀ ਆ।
ਹਾਂ, ਕੁਛ ਨਹੀਂ ਕਹਿੰਦੇ ਕੋਈ।
ਜਿਹੜੇ ਵਿੱਚ ਲੱਗ ਆ ਕੇ ਵੱਜਿਆ ਸੀਗਾ, ਬੰਦ ਹੋਣ ਲੱਗ ਗਈ ਤੁਹਾਡੇ।
ਹਾਂ, ਜਿਹੜਾ ਮੇਰੇ ਵਿੱਚ ਆ ਗਿਆ ਮੇਰਾ ਰੌਕ।
ਪਰ ਮੈਂ ਪਰ ਮੈਂ ਬਹੁਤ ਸੁਣੀਆਂ ਨੇ ਵੀ ਪਿੱਟ ਬੁੱਲ ਵਾਲੇ ਤਾਂ ਬਹੁਤ ਜ਼ਿਆਦਾ ਖਤਰਨਾਕ ਨੇ ਕੁੱਤੇ।
ਪਰ ਨਹੀਂ, ਸਾਡਾ ਨਹੀਂ ਸੀ।
ਨਹੀਂ, ਐਵੇਂ ਨਹੀਂ ਕੁਝ ਕਹਿੰਦੇ। ਜੇਕਰ ਆਪਣੇ ਸਾਡੇ ਗੁਆਂਢੀ ਦੇ ਵੀ ਹੈ ਨਾ, ਉਹ ਚੁੱਪ ਕਰਕੇ ਇੱਥੇ ਬਹਿ ਜਾਂਦੀ ਹੈ, ਕੁਝ ਨਹੀਂ ਕਹਿੰਦੀ ਉਹ।
ਹਾਂ, ਨਹੀਂ, ਸਾਡਾ ਵੀ ਨਹੀਂ ਸੀਗਾ,
ਹੂੰ।
ਆ ਜਾ,
ਉਹ ਵੀ ਬਹੁਤ ਨਾਈਸ ਸੀ।
ਐਵੇਂ ਐਵੇਂ ਨਹੀਂ ਕੁਝ ਕਹਿੰਦੇ ਉਹ।
ਆ ਜਾ, ਆ ਜਾ।
ਆਹ ਕੌਣ ਚਾਹ ਲਿਆਇਆ ਹੁਣ?
ਕਹਿੰਦੀ ਹੋਰ ਲੈਣੀ ਆ ਮੈਂ ਚਾਹ, ਮੈਂ ਹੋਰ ਲੈ ਲਈ।
ਹਾਏ ਬਾਬਾ ਜੀ, ਇਹ ਚਾਹ ਦੀ ਸ਼ੌਕੀਨਣ ਪਤਾ ਨਹੀਂ ਕਿੱਥੋਂ ਆ ਗਈ।
ਇਹਦਾ ਪਿੰਡ ਦੀ ਸ਼ੌਕੀਨ ਆ, ਇਹਦਾ ਪਿੰਡ ਚ ਸ਼ੌਕੀਨ ਆ ਚਾਹ ਦੀ।
ਹੋਰ ਕੀ।
ਦਵਿੰਦਰ ਦੇ ਗਈ ਹੈ।
ਇਹ ਆਪਣੇ ਮਾਮੇ ਤੇ ਚਲੀ ਗਈ।
ਮਾਮੇ ਤਾਂ ਚਲੀ ਗਈ ਚਾਹ ਪੀਣ।
ਦੁੱਧ ਵਰਗਾ ਟੇਸਟ ਲੱਗਦਾ।
ਆ ਦੁੱਧ ਕਿੱਥੇ?
ਮੈਂ
ਚਾਹ ਆ ਇਹ।
ਦੁੱਧ ਵਰਗਾ ਟੇਸਟ ਲੱਗਦਾ, ਦੇਖੀ ਇਹਨੂੰ।
ਆਹ ਮੇਰੀ ਵੀ ਸੇਮ ਆ,
ਇਹ ਚਾਹ ਆ।
ਦੇਖ ਤਾਂ
ਆ
ਮੇਰੀ ਵੀ ਸੇਮ ਆ,
ਸੇਮ ਤਾਂ ਹੈਗੀ ਆ।
ਰੇ ਇਹਦੇ ਨਾਲ ਦੀ, ਆ ਰੇ ਇਹਦੇ ਨਾਲ ਦੀ ਚਾਹ ਆ।
ਸੇਮ ਆ।
ਉਹ ਦੇ ਦੁੱਧ ਦੇ, ਉਹ ਦੁੱਧ ਆ ਉਹ।
ਮੰਮੀ ਜੀ, ਗਰਮ ਆ ਜਾ।
ਹਾਂ, ਉਹ ਠੰਡੀ ਕਰ ਦਿੰਦੀ ਆ ਮੈਂ, ਵਿੱਚ ਪਾ ਦੀ ਜੱਗ ਚ। ਮੈਂ ਜਾ।
ਮਾਮਾ ਜੀ ਹੁਣੀ ਮੋਟਰ ਤੇ ਰਹਿੰਦੇ ਨੇ ਤੇ ਆ ਉਹਨਾਂ ਦਾ ਆਲੂ ਆ ਤੇ ਇੱਥੇ ਜ਼ਮੀਨ ਆ ਤੇ ਬਿਲਕੁਲ ਪਿੱਛੇ ਇਹਨਾਂ ਦੇ ਰੇਲਵੇ ਲਾਈਨ ਨਿਕਲਦੀ ਆ, ਬਿਲਕੁਲ ਨਾਲ ਹੀ ਟ੍ਰੇਨ ਆ।
ਲੇਕਿਨ ਬਾਹਰ ਮੈਨੂੰ ਹੁਣ ਠੀਕ ਲੱਗਦਾ ਥੋੜਾ ਜਿਹਾ।
ਮੌਸਮ ਸ਼ਾਮ
ਗਗਨ, ਛੋਟੇ ਹੁੰਦੇ ਇੱਥੇ ਹਨਾ ਕਿੰਨੇ ਜ਼ਿਆਦਾ ਗੁਲਾਬ ਦੇ ਬੂਟੇ ਹੁੰਦੇ ਸੀਗੇ, ਹਾਏ ਕਿੰਨੇ ਜ਼ਿਆਦਾ।
ਹਾਂਜੀ ਹਾਂਜੀ।
ਸਾਰੀ ਦਿਹਾੜੀ ਰਸਤੇ ਚ ਆਉਂਦੇ ਆ, ਦੁਪਹਿਰ ਦੁਪਹਿਰ ਤੱਕ ਗੁਲਾਬ ਤੋੜੀ ਜਾਣੇ ਤੇ ਨਾਲੇ ਹਨਾ ਉਹਨਾਂ ਦੀ ਗੁਲਕੰਦ ਬਣਾਈ ਜਾਂਦੇ ਹੁੰਦੇ ਸੀ, ਸਾਰੇ ਰਸਤੇ 'ਚ ਵੀ ਖੰਡਾਉਂਦੇ ਜਾਂਦੇ ਹੁੰਦੇ ਸੀ।
ਹਾਂਜੀ।
ਮੇਰੇ ਫੋਨ 'ਚ ਨਾ ਪਾਣੀ ਪੈ ਜਾਏ।
ਰਾਹ ਸਾਡਾ ਮੋਟਰਸਾਈਕਲ ਫਸ ਗਿਆ ਸੀਗਾ।
ਹਾਂ,
ਕਿੱਥੇ?
ਭਗਵਾਨਪੁਰ ਜਿਹੜਾ ਉਹਦਾ ਕਾਲੇ ਵੱਲ ਨੂੰ ਨੀ ਰਾਹ ਜਾਂਦਾ, ਉੱਥੇ ਨਾ ਸਾਈਡ ਤੇ ਪਲਾਟਾ ਇੱਕ ਨੇ ਕਲੋਨੀ ਕਿੱਥੇ ਭਰਤ ਪਾਇਆ।
ਹੂੰ।
ਦਿਲ ਤਾਂ ਕਰਦਾ ਮੈਂ
ਅੱਛਾ।
ਉਹ ਮੈਂ ਵਿਚਾਲੇ ਪਾਣੀ ਖੜਾ ਸੀ, ਮੈਂ ਕਿਹਾ ਉਧਰ ਹੀ ਕੱਢ ਲੈਣਾ।
ਚੁਪਕੀ ਮਾਰਾਂ ਇੱਕ।
ਮਨਦੀਪ ਮੇਰੇ ਮਗਰ ਬੈਠੇ ਸੀ, ਮਨਦੀਪ ਨੇ ਥੱਲੇ ਪੈਰ ਲਾ ਦੇਣਾ, ਉਹ ਸਾਰੀ ਭਰ ਵਿੱਚ ਮੋਟਰਾਂ ਦਾ ਉਹਦੇ ਇੱਕ ਇਕੱਠਾ ਕੇ ਲਿਬੜੇ ਵਾਲੇ ਵਿੱਚ ਐ ਸਲਿੱਪ ਨਿਕਲਿਆ ਵਿੱਚ।
ਅੱਛਾ।
ਹਾਂ ਗਗਨ, ਦਿਲ ਤਾਂ ਕਰਦਾ ਮੈਂ ਡੁਬਕੀ ਲਾ ਲਾਂ,
ਹਾਂਜੀ। ਲਾ ਲਓ।
ਪਾਗਲ ਲੋਕ ਕੀ ਕਹਿਣਗੇ ਵੀ ਇਹਨਾਂ ਦੀ ਕੁੜੀ ਪਾਗਲ ਹੋ ਗਈ।
ਨਾ ਨਾ ਜੀ, ਐਡਾ ਕੋਈ ਚੱਕਰ ਨਹੀਂ, ਆਪਣਾ ਘਰ ਆ ਨਾ ਕੋਲ।
ਗਗਨ, ਤੂੰ ਇਹਦੇ ਵਿੱਚ ਨਾ ਪਤਾ ਕੀ ਕਰ, ਕਲਰ ਕਰਾ ਦੇ।
ਆਹ ਦੇ ਲੱਗੀ ਆਹ ਦੇ ਕਿੱਥੇ ਲੋਕੀ
ਹਾਂ, ਮੈਂ ਇੱਕ ਦਾ ਪਹਿਲਾਂ ਕੀਤਾ ਹੋਇਆ ਸੀਗਾ ਕਲਰ।
ਤਾਂ ਕਹਿੰਦੇ ਇਹ ਚ ਵਾਈਟ, ਇਹ ਚ ਬਲੂ ਕਲਰ ਕਰਾ ਦੇ।
ਆਮਨੇ
ਹਾਂਜੀ ਹਾਂਜੀ।
ਤੂੰ ਨੈਕਸਟ ਟਾਈਮ ਕਲਰ ਕਰਾ, ਫਿਰ ਅਸੀਂ ਆਵਾਂਗੇ।
ਆਮਨੇ ਕਮਲ ਨਹੀਂ ਹੈ ਲੋਕੀ ਹੈ ਤਾਂ ਨਹੀਂ।
ਠੀਕ ਹੈ ਜੀ।
ਆਲੇ ਦੁਆਲੇ ਵਾਲੇ ਲੋਕ ਕੀ ਕਹਿਣਗੇ ਵੀ ਇਹਨਾਂ ਦੀਆਂ ਦੋਤੀਆਂ ਪਾਗਲ।
ਰੋਟੀ ਰਾਤ ਹੀ ਦੇ ਦੋ।
ਉਹ ਤੇ ਇਹ ਇੱਕ ਦੇਖਣਾ ਫਿਰ ਰੋਦਾ ਮੈਂ ਵੀ ਗਾ।
ਫਿਰ ਅਸੀਂ ਸਾਰੇ ਜਾਣੇ ਮਾਮੇ ਜੀ ਨਾਲ ਮਿਲ ਕੇ ਗੱਲਾਂ ਕਰਨ ਲੱਗ ਗਏ ਅਤੇ ਬਸ ਐਵੇਂ ਇੱਧਰ ਉੱਧਰ ਦੀਆਂ ਗੱਲਾਂ ਕਿ ਕਿੰਨੇ ਟਾਈਮ ਬਾਅਦ ਮਿਲੇ ਸੀਗੇ, ਬਸ ਆਹੀ ਦੁੱਖ ਸੁੱਖ ਕਰਨ ਲੱਗ ਗਏ। ਫਿਰ ਮੇਰਾ ਬ੍ਰਦਰ ਆ ਗਿਆ। ਮੈਂ ਉਹਨੂੰ ਕਿਹਾ ਕਿ ਤੂੰ ਮੇਰੀ ਜਿਹੜੀ ਵੀਡੀਓ ਦਾ ਜਿਹੜਾ ਐਂਗਲ ਆ ਉਹ ਖਰਾਬ ਕਰ ਰਿਹਾ, ਔਰ ਜਾਣ ਬੁੱਝ ਕੇ ਜਿਹੜਾ ਹੈਗਾ ਹੈ ਮੈਨੂੰ ਛੇੜਦਾ ਪਿਆ ਸੀਗਾ ਕਿ ਮੇਰੀ ਵੀਡੀਓ ਖਰਾਬ ਕਰਦਾ ਪਿਆ ਸੀ। ਐ ਐਵੇਂ ਕਰ ਤੰਗ ਬਹੁਤ ਕਰਦਾ ਮੇਰਾ ਬ੍ਰਦਰ, ਬਟ ਇਹ ਵੀ ਆ ਸਾਡੀ ਲੜਾਈ ਨਹੀਂ ਹੁੰਦੀ।
ਨਹੀਂ ਆਉਣਾ ਹੁਣ, ਦੁਬਾਰਾ, ਹੁਣ ਦੁਬਾਰਾ, ਬਸ ਹਾਂ ਦੁਬਾਰਾ।
ਮੈਨੂੰ ਲੱਗਦਾ ਜੀ ਗੱਡੀ 'ਚ ਮਾਰਨ।
ਇਹ ਤਾਂ ਚੱਲਦਾ ਕਿਉਂ ਨਹੀਂ ਹੈਗਾ?
Nice idea.
ਯਾ ਚੱਲ ਗਿਆ, ਪਰ ਮੇਰੇ ਤੋਂ ਉਤਰਿਆ ਨਹੀਂ ਜਾਣਾ ਸ਼ਾਇਦ। ਗਗਨ, ਉਤਰਿਆ ਨਹੀਂ ਜਾਣਾ ਮੇਰੇ ਤੋਂ।
ਨਹੀਂ ਉਤਰ ਜਾਣਾ। ਮੈਂ ਹੈਗਾ, ਮੈਂ ਹੈਗਾ।
ਇੱਕ ਚੜਾਉਣ ਵਾਸਤੇ ਬੰਦਾ ਰੱਖਣਾ ਪੈਣਾ ਮੈਨੂੰ, ਇੱਕ ਉਤਾਰਨ ਵਾਸਤੇ।
ਇੱਕ ਹਾਂ, ਇੱਕ ਤਾਰਨ ਵਾਸਤੇ।
ਇੱਥੇ ਬਿਲਕੁਲ ਛੱਤ ਦੇ ਨਾਲ ਹੀ ਟ੍ਰੇਨ ਆ ਜਿਹੜੀ ਹਨਾ ਨਿਕਲਦੀ ਆ, ਬਿਲਕੁਲ ਨਾਲ ਹੀ ਟ੍ਰੇਨ ਨਿਕਲਦੀ ਆ।
ਛੋਟੇ ਹੁੰਦੇ ਬਾਏ ਕਰਦੇ ਹੁੰਦੇ ਸੀ, ਛੋਟੇ ਹੁੰਦੇ ਸੀ ਬਾਏ ਕਰਦੇ ਹੁੰਦੇ ਸੀਗੇ।
ਨਹੀਂ ਤਾਂ ਬੜੇ ਹੋਏ ਮੈਨੂੰ ਕੋਈ ਝੂਠੇ।
ਨਹੀਂ, ਜਦੋਂ ਕਿਤੇ ਹੋਰ ਵੀ ਤਾਂ ਹੁੰਦੇ ਸੀ, ਉਦੋਂ ਵੀ ਤਾਂ ਹੁੰਦਾ ਸੀ, ਕਿਤੇ ਵੀ ਹੋਰ ਖੜਦੇ ਹੁੰਦੇ ਸੀ, ਬਾਏ ਤਾਂ ਕਰਦੇ ਹੀ ਹੁੰਦੇ ਸੀ, ਸਾਰੇ ਕਰਦੇ ਹੁੰਦੇ ਸੀਗੇ, ਹਨਾ? ਬਿਲਕੁਲ ਨਾਲ ਆ, ਭਾਵੇਂ ਇੱਥੇ ਸੀ ਟ੍ਰੇਨ ਤੇ ਚੜ ਜਾ ਕਰੀ ਹੱਥ ਦੇ ਕੇ, ਜੇ ਕਿਤੇ ਬੱਸ ਵਾਂਗੂ ਰੁਕਦੀ ਹੁੰਦੀ, ਮੈਨੂੰ ਲੱਗਦਾ ਇੱਥੇ ਹੀ ਹੱਥ ਦੇ ਕੇ ਅਸੀਂ ਅੰਮ੍ਰਿਤਸਰ ਨੂੰ ਚੱਲ ਜਾਇਆ ਕਰੀਏ ਜਾਂ ਲੁਧਿਆਣੇ ਨੂੰ। ਬੀਬੀ, ਕੀ ਕਹਿੰਦੀ ਸੀ ਤੂੰ?
ਮੈਂ ਕਿਹਾ ਤਾਂ ਰੇਲੇ ਚੜ ਗਈਆਂ ਤੁਸੀਂ।
ਬੀਬੀ, ਰੇਲ ਤਾਂ ਇੱਕ ਦਿਨ ਪੱਕੀ ਓ ਚੜ ਜਾਣਾ ਮੈਂ।
ਕਹਿੰਦੀ ਬਹੁਤ ਕੁੱਤੇ ਨਾਲ ਅਸੀਂ ਬੈਠੇ ਆਂ। ਆਹ ਗੱਲ ਮੈਨੂੰ ਨਾ ਕਹੀਂ, ਮੈਨੂੰ ਨਾ ਸੁਣਾਈ।
ਬੀਬੀ, ਰੇਲ ਮਤਲਬ ਕੈਨੇਡਾ ਵਾਲਾ ਜਹਾਜ਼ ਮੇਰਾ।
ਉਹ ਤਾਂ ਭਲਾ ਮੈਂ ਮੰਨਦੀ ਐ, ਤੂੰ ਨਾਂ ਤਾਂ ਲਿਆ ਨਹੀਂ ਤੈਂ।
ਫਿਰ ਮੇਰੇ ਮੂੰਹ ਚੋਂ ਉਹ ਮੇਰੇ ਮੂੰਹ ਚੋਂ ਰੇਲ ਨਿਕਲ ਗਈ, ਕੈਨੇਡਾ ਵਾਲਾ ਜਹਾਜ਼ ਕਹਿਣਾ ਸੀਗਾ। ਐ ਦੱਸ ਫਿਰ ਬੀਬੀ, ਕਦ ਚੱਲ ਜਾਵਾਂ ਮੈਂ?
ਹਾਲੇ ਤਕੜੀ ਤਾਂ ਹੋ ਜਾ,
ਕਿੰਨੀ ਕੁ ਤਕੜੀ ਹੋ ਜਾ ਬੀਬੀ, ਦੱਸ ਸਹੀ।
ਮੋਟੀ ਹੋ ਜਾ ਥੋੜੀ ਜਿਹੀ।
ਬੀਬੀ, ਤੂੰ ਤਾਂ ਮੋਟੀ ਨਹੀਂ ਹੋਈ ਹੈਗੀ, ਫਿਰ ਮੈਂ ਕਿਵੇਂ ਹੋਵਾਂ?
ਮੈਂ ਮੇਰਾ ਕੀ ਆ ਹੁਣ, ਮੈਂ ਤਾਂ ਰੱਬ ਦਾ ਅ, ਡੀਕਦੀ ਐ।
ਬੀਬੀ, ਆ ਦੇਖੀ, ਮੈਂ ਨੱਕ ਬਣਾ ਲਿਆ, ਸੋਹਣਾ ਲੱਗਦਾ?
ਹਾਂ। ਅੱਛਾ।
ਇੱਧਰ ਦੇਖ ਕੇ ਦੱਸ, ਇੱਧਰ ਦੇ, ਇੱਥੇ ਦੇਖ ਕੇ ਸੋਹਣਾ ਲੱਗਦਾ?
ਹਾਂ, ਵਧੀਆ, ਬਹੁਤ ਵਧੀਆ ਲੱਗਦਾ। ਹਾਂ ਹਾਂ ਹਾਂ। ਅੱਛਾ।
ਬੀਬੀ, ਪਹਿਲਾ ਮੂੰਹ ਹੈ। ਨਹੀਂ, ਸੱਚੀ ਦੱਸ, ਸੋਹਣਾ ਲੱਗਦਾ?
ਹੂੰ ਹੂੰ ਹੂੰ।
ਸੋਹਣਾ ਲੱਗਦਾ ਨਾ ਬੀਬੀ? ਹੁਣ ਤਾਂ ਦੇਖ ਤਾਂ ਅਸੀਂ ਮੋਟੀ ਹੋ ਗਈ, ਦੇਖ ਕੈਮਰੇ 'ਚ ਕਿੰਨੀ ਮੋਟੀ ਲੱਗਦੀ ਆ।
ਉਹ ਹਾਲੇ ਨਹੀਂ ਹੋਈ, ਮਾੜਾ ਜਿਹਾ ਫਰਕ ਪਿਆ ਬੇ ਉੱਕਣ ਨਹੀਂ ਪਿਆ।
ਕਿੰਨੀ ਕੁ ਮੋਟੀ ਕਰਕੇ ਫਿਰ ਭੇਜਣਾ ਮੈਨੂੰ ਕੈਨੇਡਾ?
ਹੂੰ। ਸੋਹਣੀ ਐਨ ਜਿਹੜੀ ਜਚੇ।
ਜਚੇਗੀ, ਉੱਥੇ ਕੰਮ ਵੀ ਨਹੀਂ ਹੋਣਾ ਮੋਟੇ ਬੰਦਿਆਂ ਤੋਂ।
ਓਕਣ ਮੋਟੀ ਤਾਂ ਹੋਣਾ ਹੀ ਨਹੀਂ, ਕੰਮ ਵਾਲੀ ਤਾਂ ਤਾਂ ਰਹਿਣਾ।
ਚੱਲ ਫਿਰ ਬੀਬੀ, ਐਂ ਤਾਂ ਕਹਦੇ ਵੀ ਸਾਰੇ ਜਣੇ ਮੇਰੀ ਪੋਤੀ ਦੀ ਵੀ ਮੇਰੀ ਪੋਤੀ ਦੀ ਵੀਡੀਓ ਦੇਖਿਆ ਕਰੋ, ਕਹਿ
ਹਾਂ, ਮੈਂ ਮੈਂ ਇਹ ਕਹਿੰਦੀ ਹਾਂ, ਮੇਰੀ ਪੋਤੀ ਦੀ ਵੀਡੀਓ ਸਾਰੇ ਦੇਖਿਆ ਕਰੋ। ਮੇਰੀ ਪੋਤੀ ਨੂੰ ਵਧੀਆ ਕੈਨੇਡਾ 'ਚ ਕੰਮ ਮਿਲੇ, ਬਹੁਤ ਵਧੀਆ।
ਹਨਾ, ਤੇ ਮੈਂ ਬਹੁਤ ਪੈਸੇ ਕਮਾ ਕੇ ਲਿਆਵਾਂ, ਫਿਰ ਮੈਂ ਆਪਣੀ ਬੀਬੀ ਨੂੰ ਐ ਸੈਰਾਂ ਕਰਾਵਾਂ, ਹਨਾ ਬੀਬੀ?
ਹਾਂ ਹਾਂ ਹਾਂ, ਠੀਕ ਆ, ਠੀਕ ਆ, ਬਸ ਜਿਉਂਦੀ ਰਹਿ, ਮਹਾਰਾਜ ਤੈਨੂੰ ਤੰਦਰੁਸਤੀ ਦੇਵੇ।
ਤੇ ਬਈ ਬੀਬੀ ਦਾ ਮੇਰੇ ਨਾਲ ਬਹੁਤ ਜ਼ਿਆਦਾ ਪਿਆਰ ਆ, ਬਹੁਤ ਜ਼ਿਆਦਾ। ਜਦੋਂ ਮੇਰੇ ਹੈ ਨਾ ਪੀਰੀਅਡਸ ਦੇ ਵਿੱਚ ਪੇਨ ਹੁੰਦੀ ਆ, ਤਾਂ ਮਤਲਬ ਨਾ ਮੇਰੇ ਬੀਬੀ ਨੂੰ ਐ ਹੁੰਦਾ ਵੀ ਵੀ ਕਦੇ ਮੈਨੂੰ ਹੈ ਨਾ ਵੀ ਪਾਣੀ ਦੀ ਬੋਤਲ ਗਰਮ ਕਰਕੇ ਦੇਊ, ਕਦੇ ਦਵਾਈ, ਮੈਨੂੰ ਬਾਰ-ਬਾਰ ਆ ਕੇ ਉਹ ਮੇਰੇ ਲੱਤਾਂ ਘੁੱਟਦੀਆਂ। ਸੋ ਮੇਰੀ ਦਾਦੀ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਆ ਕਿ ਮੇਰੇ ਪੇਨ ਇੰਨੀ ਜ਼ਿਆਦਾ ਹੁੰਦੀ ਆ, ਤੇ ਹੁਣ ਵੀ ਉਹਨਾਂ ਨੂੰ ਐ ਹੋਇਆ ਪਿਆ ਵੀ ਇਹਦੇ ਸਟਿਚਸ ਲੱਗੇ, ਤੇ ਮੈਨੂੰ ਕਹਿੰਦੇ ਰਹਿੰਦੇ, ਹਾਲੇ ਤੈਨੂੰ ਮੈਂ ਜਾਣ ਨਹੀਂ ਦੇਣਾ ਵਾਪਸ ਕੈਨੇਡਾ, ਵੀ ਹਲੇ ਤੂੰ ਤਿੰਨ ਚਾਰ ਮਹੀਨੇ ਨਹੀਂ ਜਾਣਾ ਜਦ ਤੱਕ ਤੂੰ ਮੋਟੀ ਹੋ ਕੇ ਨਹੀਂ ਜਾਂਦੀ ਹੈਗੀ। ਹਾਂਜੀ, ਅਸੀਂ ਆ ਗਏ ਸੀ ਵਾਪਸ ਨਾਨਕਿਆਂ ਤੋਂ, ਤੇ ਇੱਕੋ ਹੀ ਘਰ ਗਈ ਸੀ ਕਿਉਂਕਿ ਇੱਕ ਤਾਂ ਇਹ ਸੀਗਾ ਕਿ ਸਟਿਚਸ ਕਰਕੇ ਥੋੜ੍ਹਾ ਜਿਹਾ ਮੈਨੂੰ ਫਿਰਨਾ ਥੋੜ੍ਹਾ ਔਖਾ ਲੱਗਦਾ ਹੈ। ਦੂਸਰਾ ਇਹ ਸੀਗਾ ਕਿ ਅਸੀਂ ਸ਼ਾਮ ਨੂੰ ਹੀ ਗਏ ਸੀਗੇ ਤੇ ਸ਼ਾਮ ਕਰਕੇ ਤੇ ਸਾਰੇ ਘਰ ਜਾਇਆ ਨਹੀਂ ਜਾਣਾ ਸੀਗਾ। ਪ੍ਰੋਪਰ ਠੀਕ ਹੋ ਕੇ ਤੇ ਫਿਰ ਜਾਊਂਗੀ, ਕਿਉਂਕਿ ਅਸੀਂ ਸਿਰਫ ਸਟੇਸ਼ਨ ਤੇ ਗਏ ਸੀ ਫੋਟੋਗ੍ਰਾਫ ਵਗੈਰਾ ਕਲਿੱਕ ਕਰਨ ਲਈ, ਤੇ ਉੱਥੋਂ ਮੇਰੇ ਨਾਨਕਿਆਂ ਦਾ ਘਰ ਬਹੁਤ ਨੇੜੇ ਆ, ਤਾਂ ਚੱਲ ਗਏ ਸੀਗੇ।
ਤੇ ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਵੀ ਕੌਣ ਕੌਣ ਜਿਹੜਾ ਹੈਗਾ ਛੁੱਟੀਆਂ ਦੇ ਵਿੱਚ ਅਜੇ ਵੀ ਨਾਨਕੇ ਜਾਂਦਾ ਤੇ ਅਜੇ ਵੀ ਨਾਨਕਿਆਂ ਦਾ ਜਿਹੜਾ ਚਾਅ ਆ ਉਵੇਂ ਹੀ ਰਹਿੰਦਾ। ਮੈਨੂੰ ਜਦੋਂ ਮੈਂ ਕੈਨੇਡਾ ਜਾਂ ਆਸਟ੍ਰੇਲੀਆ ਹੁੰਦੀ ਆ ਨਾ, ਮੈਨੂੰ ਸੀਰੀਅਸਲੀ ਆਹ ਚੀਜ਼ਾਂ ਮੈਂ ਬਹੁਤ ਮਿਸ ਕਰਦੀ ਹਾਂ। ਜਿਵੇਂ ਕਿ ਮੈਨੂੰ ਸੂਟ ਪਾਉਣੇ ਬਹੁਤ ਜ਼ਿਆਦਾ ਪਸੰਦ ਨੇ, ਪਿੰਡ 'ਚ ਰਹਿਣਾ, ਸਾਈਕਲ ਚਲਾਉਣਾ, ਰੇਹੜੇ 'ਤੇ ਬਹਿਣਾ, ਆਲੂ 'ਤੇ ਜਾਣਾ, ਹੈ ਨਾ। ਤੇ ਮੈਨੂੰ ਇਹ ਚੀਜ਼ਾਂ ਬਹੁਤ ਜ਼ਿਆਦਾ ਪਸੰਦ ਨੇ, ਜਿਹਦੇ ਕਰਕੇ ਮੈਂ ਇਹ ਚੀਜ਼ਾਂ ਬਹੁਤ ਮਿਸ ਕਰਦੀ ਹਾਂ ਤੇ ਮੈਨੂੰ ਐਂ ਲੱਗਦਾ ਰਹਿੰਦਾ ਉੱਥੇ ਰਹਿ ਕੇ ਵੀ ਮੈਂ ਕਦੋਂ ਇੰਡੀਆ ਚੱਲ ਜਾਂ, ਕਦੋਂ ਮੈਂ ਇੰਡੀਆ ਚੱਲ ਜਾਵਾਂ, ਹੈ ਨਾ। ਅਗਰ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ, ਜ਼ਰੂਰ ਜ਼ਰੂਰ ਕਮੈਂਟ ਕਰਿਓ ਤੇ ਵੀਡੀਓ ਨੂੰ ਲਾਈਕ ਵੀ ਕਰ ਦਿਓ ਜੀ। ਤੇ ਮਿਲਦੀ ਹੈ ਨੈਕਸਟ ਵੀਡੀਓ, ਤਦ ਤੱਕ ਬਾਏ, ਸਤਿ ਸ਼੍ਰੀ ਅਕਾਲ।